ਇਹ ਨਵੇਂ ਬੂਟੇ ਲਿਆਂਦੇ ਗਏ ਨੇ, ਇੰਨਾ ਸਾਰੇ ਜੋ ਸੜ ਗਏ ਸੀ, ਕਿੱਡੇ ਵਧੀਆ ਨਿਕਲ ਆਇਆ। ਸੋ ਤੇ ਇੰਨੀ ਜ਼ਿਆਦਾ ਇਹਨਾਂ ਨੂੰ ਮੋਇਸਚਰ ਨਹੀਂ ਮਿਲਦਾ। ਆ ਦੇਖੋ, ਅਜੇ ਇਹਨਾਂ ਨੂੰ ਫੁੱਲ ਆਉਣੇ ਆ, ਪਰ ਪਹਿਲੋਂ ਹੀ ਡਿੱਗਣੇ ਸ਼ੁਰੂ ਹੋ ਗਏ ਆ। ਲੱਗਦਾ ਤੇ ਇਹ ਮਾੜਾ ਹੈ ਕਿ ਅਸੀਂ ਇਹਨੂੰ ਤੋੜੀ ਜਾ ਰਹੇ ਹਾਂ ਉੱਪਰੋਂ, ਪਰ ਜੇਕਰ ਤੋੜਾਂਗੇ ਨਹੀਂ ਤੇ ਗਰਮੀ ਦਾ ਮੌਸਮ ਆ। ਸਾਢੇ ਛੇ ਦਾ ਟਾਈਮ ਹੋ ਚੁੱਕਾ ਤੇ ਲਗਭਗ ਇੱਕ ਘੰਟੇ ਦੇ ਵਿੱਚ ਹੁਣ ਸਾਰਾ ਇਹਨਾਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel Decor Art ਤੇ। ਅੱਜ ਬਹੁਤ ਟਾਈਮ ਬਾਅਦ ਇੱਕ ਲੌਂਗ ਵੀਡੀਓ ਨੂੰ ਮੈਂ ਸ਼ੂਟ ਕਰ ਰਿਹਾ। ਸ਼ਾਰਟ ਵੀਡੀਓਜ਼ ਵਿੱਚ ਤਾਂ ਤੁਹਾਨੂੰ ਸਾਰਿਆਂ ਨੂੰ ਇਸ ਰੂਫ ਟੌਪ ਜੋ ਇਸ ਗਾਰਡਨ ਦੀਆਂ ਅਪਡੇਟ ਤਾਂ ਮੈਂ ਨਾਲ ਨਾਲ ਦਿੰਦਾ ਰਹਿੰਦਾ, ਪਰ ਅੱਜ ਹੁਣ ਜਿੱਥੇ ਮੌਸਮ ਕਾਫੀ ਜ਼ਿਆਦਾ ਤਬਦੀਲ ਹੋ ਰਿਹਾ, ਗਰਮ ਹੋ ਰਿਹਾ, ਤੇ ਸ਼ਾਮ ਦੇ ਟਾਈਮ ਹੁਣ ਜਿੱਥੇ ਪਹਿਲਾਂ ਥੋੜਾ ਸਮਾਂ ਵੀ ਦੇਣ ਨਾਲ ਵੀ ਸਰ ਜਾਂਦਾ ਹੁੰਦਾ ਸੀ, ਪਰ ਉੱਥੇ ਹੁਣ ਬਹੁਤ ਜ਼ਿਆਦਾ ਸਮਾਂ ਦੇਣਾ ਪੈ ਰਿਹਾ ਕਿਉਂਕਿ ਵੈਰਾਈਟੀਜ਼ ਜ਼ਿਆਦਾ ਨੇ। ਪਰ ਹੁਣ ਸਾਂਭ ਸੰਭਾਲ ਵੀ ਇਹਨਾਂ ਦੀ ਥੋੜੀ ਕਰਨੀ ਹੈ, ਕਿਉਂਕਿ ਜਿੱਥੇ ਬੀ ਵੀ ਪੱਕ ਰਹੇ ਨੇ, ਜੇਕਰ ਅਸੀਂ ਉਹਨਾਂ ਦੀ ਸਾਂਭ ਸੰਭਾਲ ਨਹੀਂ ਕਰਾਂਗੇ ਤਾਂ ਬੀ ਵੀ ਜਿਹੜੇ ਨੇ ਉਹ ਅਜਾਈ ਜਾਣਗੇ। ਉਹਨਾਂ ਨੂੰ ਵੀ ਸਮੇਂ ਸਿਰ ਸੰਭਾਲਣ ਦੀ ਸਾਨੂੰ ਲੋੜ ਹੈ ਇੱਥੇ। ਤੇ ਗਰਮੀ ਕਰਕੇ ਹੁਣ ਪਾਣੀ ਵੀ ਲਗਭਗ ਜਿਹੜਾ ਆ ਉਹ ਰੋਜ਼ ਹੀ ਦੇਣਾ ਪੈ ਰਿਹਾ। ਸਵੇਰੇ ਵੀ ਕਈ ਵਾਰੀ ਲੋੜ ਪੈ ਜਾਂਦੀ ਹੈ, ਕਈ ਵੇਲੇ ਕਿਸੇ ਨੂੰ ਰਾਤ ਨੂੰ ਪਾਣੀ ਨਹੀਂ ਦਿੱਤਾ ਜਾਂਦਾ ਤਾਂ ਸਵੇਰ ਵੀ ਉਹਨੂੰ ਸਵੇਰੇ ਦੇਖ ਕੇ ਤੇ ਉਦੋਂ ਉਹਨਾਂ ਨੂੰ ਪਾਣੀ ਦੇਣ ਦੀ ਲੋੜ ਪੈ ਜਾਂਦੀ, ਉਦੋਂ ਵੀ ਪਾਣੀ ਦਿੱਤਾ ਜਾਂਦਾ। ਸੋ ਅੱਜ ਹੁਣ ਉਹ ਕੰਮ ਹੀ ਮੈਂ ਕਰਨ ਵਾਸਤੇ ਹੁਣ ਛੱਤ ਤੇ ਆਇਆ, ਕਿਉਂਕਿ ਬਹੁਤ ਸਾਰੇ ਐਸੇ ਹੁਣ ਕੰਮ ਨੇ, ਜਿਵੇਂ ਪਾਣੀ ਮੈਂ ਦੇਖ ਰਿਹਾ ਕਿ ਸਾਰਿਆਂ ਵਿੱਚ ਬੂਟਿਆਂ ਦੇ ਵਿੱਚ ਗਮਲਿਆਂ 'ਚ ਪਾਣੀ ਸੁੱਕਿਆ ਹੋਇਆ। ਇੱਧਰ ਡਾਇੰਥਸ ਨੂੰ ਵੀ ਪਾਣੀ ਦੀ ਦੁਬਾਰਾ ਲੋੜ ਪੈ ਚੁੱਕੀ ਹੋਈ ਹੈ। ਉਧਰ ਕੋਚੀਆ ਦੇ ਬੂਟੇ ਲਾਏ ਨੇ, ਉਹਨਾਂ ਨੂੰ ਪਾਣੀ ਲਾਉਣਾ ਹੈ। ਕੁਝ ਮੈਰੀਗੋਲਡ ਦੇ ਬੀਜ ਇਕੱਠੇ ਕਰਨ ਵਾਲੇ ਆ, ਉਹਨਾਂ ਦੇ ਕਰਨੇ ਆ। ਕੁਝ ਤਾਂ ਨਾਲ ਦੇ ਨਾਲ ਮੈਂ ਮੈਰੀਗੋਲਡ ਦੇ ਕਟਾਈ ਛਟਾਈ ਉਹ ਸਾਰੀ ਕਰ ਦਿੱਤੀ, ਤੁਹਾਨੂੰ ਮੈਂ ਉਸ ਨੂੰ ਸ਼ਾਰਟ ਵਿੱਚ ਵੀ ਮੈਂ ਦਿਖਾਇਆ ਸੀ, ਉਹ ਤੁਸੀਂ ਦੇਖ ਵੀ ਸਕਦੇ ਹੋ, ਇਸ ਦੇ ਉੱਤੇ ਮੈਂ ਸ਼ਾਰਟ ਪਾਇਆ ਵੀ ਹੋਇਆ। ਤੇ ਹੋਰ ਵੀ ਬਹੁਤ ਸਾਰੇ ਐਸੇ ਨਵੇਂ ਕੰਮ ਨੇ ਜਿਨ੍ਹਾਂ ਵਿੱਚ ਕੁਝ ਨਵੇਂ ਬੂਟੇ ਵੀ ਲਿਆਂਦੇ ਗਏ ਨੇ ਜਿਹੜੇ ਪਰਮਾਨੈਂਟ ਪਲਾਂਟ ਸੀ। ਸੋ ਉਹ ਵੀ ਮੈਂ ਅੱਜ ਹੁਣ ਉਹੀ ਉਹਨਾਂ ਨੂੰ ਦੁਬਾਰਾ ਤੋਂ ਰੀਪੋਟਿੰਗ ਵੀ ਕਰਨੀ, ਕਿਉਂਕਿ ਸਰਦੀ ਕਰਕੇ ਬਹੁਤ ਸਾਰੇ ਬੂਟੇ ਖਰਾਬ ਹੋ ਚੁੱਕੇ ਸੀ। ਸੋ ਅੱਜ ਮੈਂ ਉਹਨਾਂ ਸਾਰਿਆਂ ਨੂੰ ਹੀ ਕਰਦਿਆਂ ਹੋਇਆਂ ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਕਰਨ ਜਾ ਰਿਹਾ। ਸੋ ਆਓ ਅੱਜ ਹੁਣ ਸਟਾਰਟ ਕਰਦੇ ਹਾਂ ਉਸ ਕੰਮ ਦੇ ਨਾਲ ਹੀ, ਕਿਉਂਕਿ ਲਗਭਗ ਟਾਈਮ ਜੋ ਹੈ ਉਹ ਸਾਢੇ ਪੰਜ ਦੇ ਕਰੀਬ ਹੋ ਚੁੱਕਾ ਹੋਇਆ ਤੇ ਇਹਨੂੰ ਹੁਣ ਤੋਂ ਵੀ ਲੱਗੂਗਾ ਤੇ ਲਗਭਗ ਘੰਟਾ ਡੇਢ ਘੰਟਾ ਜਿਹੜਾ ਆ ਉਹ ਇਸ ਚੀਜ਼ ਨੂੰ ਹੀ ਲੱਗ ਜਾਣਾ। ਸੋ ਬਹੁਤਾ ਦੇਰ ਨਾ ਕਰੀਏ, ਹੁਣ ਸ਼ੁਰੂਆਤ ਕਰਦੇ ਹਾਂ ਆਪਣੇ ਕੰਮ ਦੀ ਤੇ ਨਾਲ ਨਾਲ ਤੁਹਾਨੂੰ ਉਸ ਚੀਜ਼ ਦੇ ਨਾਲ ਹੀ ਮੈਂ ਸਾਂਝ ਪਾਉਣਾ।
ਜਿੱਥੇ ਬਾਕੀ ਕੰਮ gardening ਦੇ ਤੇ ਕਰ ਹੀ ਰਿਹਾ, ਉੱਥੇ ਹੀ ਇਹਨਾਂ ਦਾ ਜਿਹੜਾ ਇਹ ਪੋਲੀਥੀਨ ਲਗਾਇਆ ਹੋਇਆ ਸੀ ਬਰਡਸ ਦਾ, ਤਾਂ ਇਹ ਐਵਰੀ ਨੂੰ ਵੀ ਹੁਣ ਇਸ ਵੇਲੇ ਲਗਭਗ ਗਰਮ ਹੋਣ ਕਰਕੇ ਇਹਨਾਂ ਦਾ ਇਹ ਸ਼ੀਟ ਹੁਣ ਉਤਾਰਨ ਦੀ ਲੋੜ ਪੈ ਜਾਣੀ ਆ। ਸੋ ਪਹਿਲਾ ਕੰਮ ਮੈਂ ਇਹ ਅੱਜ ਕਰਾਂਗਾ। ਤੇ ਇੱਥੇ ਹੁਣ ਇਹ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਨਵੇਂ ਬੂਟੇ ਲਿਆਂਦੇ ਗਏ ਨੇ। ਇਹਨਾਂ ਸਾਰੇ ਜੋ ਸੜ ਗਏ ਸੀ ਬੂਟੇ ਸਰਦੀ ਕਰਕੇ, ਉਹਨਾਂ ਵਿੱਚ ਦੁਬਾਰਾ ਤੋਂ ਰੀਪੋਟਿੰਗ ਕਰ ਦਿੰਦੇ, ਕਿਉਂਕਿ ਲਗਭਗ ਇਹ ਸੜੇ ਹੋਏ ਨੇ। ਤੇ ਜਿਹੜੇ ਲਿਆਂਦੇ ਸੀ ਕੁਝ ਹੋਰ ਫੁੱਲਾਂ ਦੇ ਬੂਟੇ, ਜਿਨ੍ਹਾਂ ਨੂੰ ਸਦਾਬਹਾਰ ਕਹਿੰਦੇ ਆ, ਵਿਨਕਾ, ਉਹਦੇ ਵੀ ਅਲੱਗ-ਅਲੱਗ ਕੁਝ ਰੰਗਾਂ ਦੇ ਫੁੱਲ ਲਿਆਂਦੇ ਨੇ, ਉਹਨਾਂ ਨੂੰ ਵੀ ਤਾਂ ਰੀਪੋਟ ਕਰ ਦਿੱਤਾ ਗਿਆ, ਉਹਨਾਂ ਨੂੰ ਪਾਪਾ ਨੇ ਰੀਪੋਟ ਕਰਤਾ ਸੀ। ਪਰ ਹੁਣ ਜਿਹੜੇ ਇਹ ਵਾਲੇ ਹੈਗੇ ਨੇ ਛੋਟੇ ਥੋੜੇ ਪਰਮਾਨੈਂਟ ਪਲਾਂਟ, ਇਹਨਾਂ ਨੂੰ ਮੈਂ ਰੀਪੋਟਿੰਗ ਕਰਦਾ। ਸੋ ਪਹਿਲਾਂ ਤਾਂ ਇਹਨਾਂ ਦਾ ਜਿਹੜਾ ਇਹ ਜਿਹੜਾ ਹੈਗਾ ਆ ਪੋਲੀਥੀਨ ਵਾਲਾ ਪਾਰਟ, ਪਹਿਲੇ ਇਹਨੂੰ ਤਾਂ ਲਾਹੀਏ, ਕਿਉਂਕਿ ਗਰਮੀ ਹੋ ਗਈ ਹੈ, ਪਹਿਲਾਂ ਇਹ ਕੰਮ ਕਰ ਲਈਏ। ਅੱਜ ਮਾਰਚ ਦੀ ਉਨੱਤੀ ਤਰੀਕ ਹੋ ਗਈ ਤੇ ਲਗਭਗ ਦਸੰਬਰ ਦੇ ਮਹੀਨੇ ਦਾ ਇਹ ਲਗਾਇਆ ਹੋਇਆ ਪੋਲੀਥੀਨ ਹੈ। ਨੋ ਡਾਊਟ ਬਹੁਤ ਹੀ ਬਚਾ ਰੱਖਿਆ ਇਹਨੇ ਪੰਛੀਆਂ ਦਾ। ਜਿਹੜੇ ਛੋਟੇ ਬੱਚੇ ਸੀ ਉਹ ਵਿੱਚੋਂ ਥੋੜੇ ਐਕਸਪਾਇਰ ਹੋਏ, ਪਰ ਜਿਹੜੇ ਮੈਚੁਰ ਪੇਅਰ ਸੀ ਉਹਨਾਂ ਨੂੰ ਨਹੀਂ ਕੁਝ ਵੀ ਹੋਇਆ, ਬਚਾ ਹੀ ਰਿਹਾ ਉਹਨਾਂ ਦਾ। ਸੋ ਇਹਨਾਂ ਨੂੰ ਹੁਣ ਲਾਹ ਕੇ ਤੇ ਫਿਰ ਰੱਖ ਲੈਂਦੇ ਇਹਨਾਂ ਨੂੰ। ਪੋਲੀਥੀਨ ਸ਼ੀਟ ਲਾਹੁਣ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣਾ ਹੁਣ, ਆਹ ਦੇਖੋ, ਹਾ ਹਾ ਹਾ, ਕਿੱਡੇ ਵਧੀਆ ਨਿਕਲ ਆਇਆ। ਸੋ ਇਹ ਵੀ ਹੁਣ ਆਪਣੀ ਪੂਰੀ ਮੌਜ ਮਸਤੀ ਨਾਲ ਵਿੱਚ ਰਹਿ ਰਹੇ ਆ। ਉਹ ਉੱਪਰ ਤੱਕ ਤੁਹਾਨੂੰ ਦਿਖਾ ਦਿੰਦਾ ਵਾਂ। ਜਿਹੜੀ ਆ ਅੰਦਰ ਇੱਕ ਦਰੀ ਪਾਈ ਹੋਈ ਸੀ ਇਹਨਾਂ ਉੱਤੇ ਕਿ ਚਲੋ ਇਹਨਾਂ ਦਾ ਵੱਧ ਤੋਂ ਵੱਧ ਬਚਾਅ ਹੋ ਸਕੇ, ਉਹਨੂੰ ਵੀ ਲਾਹ ਦਿੰਦੇ, ਕਿਉਂਕਿ ਹੁਣ ਮੌਸਮ ਬਦਲ ਗਿਆ, ਲਾਹ ਦਿੰਦੇ ਸਾਰਾ ਇਹਨਾਂ ਦਾ। ਇਹ ਲਾਹੁਣ ਦਾ ਮਤਲਬ ਇਹ ਆ ਵੀ ਗਰਮੀਆਂ ਦੀ ਟੋਟਲ ਸ਼ੁਰੂਆਤ ਹੋ ਚੁੱਕੀ ਆ। ਚਲੋ ਜੀ, ਇਹ ਵੀ ਲੱਥ ਗਿਆ। ਬਹੁਤ ਹੀ ਸਾਥ ਦਿੱਤਾ ਇਸ ਚੀਜ਼ ਨੇ। ਬਿਲਕੁਲ ਜਿੱਥੋਂ ਲਿਆਂਦੀ ਉੱਥੋਂ ਵਾਸਤੇ ਤਾਂ ਵੇਸਟ ਹੀ ਸੀ ਇਹ, ਪਰ ਜਿੰਨਾ ਕੁ ਬਚਾ ਰੱਖਿਆ ਜਾ ਸਕਿਆ ਤੇ ਚਲੋ ਬਚਾਅ ਚ ਹੀ ਬਚਾ ਰਿਹਾ।
ਗਰਮੀ ਕਰਕੇ ਕਿਸ ਤਰੀਕੇ ਨਾਲ ਹੁਣੇ ਹੀ ਇਹ ਸਾਰਾ, ਆਹ ਦੇਖੋ, ਟੈਂਪਰੇਚਰ ਹੁਣ ਜ਼ਿਆਦਾ ਹੋਣ ਕਰਕੇ ਇਹ ਹੁਣੇ ਹੀ ਅਜੇ ਇਹਨਾਂ ਨੂੰ ਪੂਰੀ ਤਰੀਕੇ ਨਾਲ ਬਡਸ ਨਹੀਂ ਆਏ, ਪਰ ਗਰਮੀ ਹੋਣ ਕੇ ਦਰਅਸਲ ਥੱਲੇ ਪੈਕਟ ਆ ਤੇ ਇੰਨੀ ਜ਼ਿਆਦਾ ਇਹਨਾਂ ਨੂੰ ਮੋਇਸਚਰ ਨਹੀਂ ਮਿਲਦਾ। ਆਹ ਦੇਖੋ, ਅਜੇ ਇਹਨਾਂ ਨੂੰ ਫੁੱਲ ਆਉਣੇ ਆ, ਪਰ ਪਹਿਲੋਂ ਹੀ ਡਿੱਗਣੇ ਸ਼ੁਰੂ ਹੋ ਗਏ ਆ। ਤੇ ਪਾਣੀ ਨਾ ਆਉਣ ਕਰਕੇ, ਸਿਰਫ ਪਾਣੀ ਦੀ ਕਮੀ ਹੈ ਇਹਨਾਂ ਨੂੰ। ਇਹ ਲਿਆਏ ਹੋਏ ਬੀਜ ਨੇ। ਇਹਨਾਂ ਵਿੱਚ ਕੋਸਮੋਸ ਔਰੇਂਜ ਲੱਗਾ ਹੋਇਆ। ਬਹੁਤ ਹੀ ਤਰੀਕੇ ਨਾਲ ਇਹਨਾਂ ਨੂੰ ਪਾਣੀ ਪਾਉਣਾ ਪੈਣਾ, ਕਿਉਂਕਿ ਬੀਜ ਬਹੁਤ ਬਰੀਕ ਹੁੰਦੇ ਨੇ। ਨਿਕਲ ਲਗਭਗ ਸਾਰੇ ਹੀ ਆਏ ਨੇ। ਇੱਕ ਚੀਜ਼ ਹੈ ਕਿ ਬੀਜ ਦੀ ਕੁਆਲਿਟੀ ਸਹੀ ਹੋਏ ਤੇ ਲਾਉਣ ਦਾ ਤਰੀਕਾ ਸਹੀ ਹੋਏ, ਨਿਕਲ ਜ਼ਰੂਰ ਆਉਂਦੇ ਨੇ। ਸਮਾਂ ਪੈਣ ਤੇ ਜਿਵੇਂ ਜਿਵੇਂ ਉਹਨਾਂ ਦਾ ਮੌਸਮ ਆਉਂਦਾ, ਜਿਵੇਂ ਜਿਵੇਂ ਉਹਨਾਂ ਨੂੰ ਐਗਜ਼ੈਕਟ ਜਿੰਨਾ ਕੁ ਟੈਂਪਰੇਚਰ ਚਾਹੀਦਾ ਹੁੰਦਾ ਜਦੋਂ ਮਿਲਦਾ, ਤਾਂ ਉਸ ਤੋਂ ਬਾਅਦ ਉਹ ਬੀਜ ਨਿਕਲ ਹੀ ਆਉਂਦੇ ਨੇ। ਹੁਣ ਇਹ ਕਿਹੜੇ ਬੀਜ ਨੇ ਇਹ ਲਾਏ ਹੋਏ ਇਹ 'ਚ? ਇਹ ਕੋਈ ਸਬਜ਼ੀਆਂ ਦੇ ਲਗਾਏ ਬੀਜ ਹੈ। ਸਭ ਤੋਂ ਵਧੀਆ ਬਹਾਰ ਇਹਨਾਂ ਪਿਟੂਨੀਆ ਦੇ ਫੁੱਲਾਂ ਦੀ ਲੱਗੀ ਹੋਈ ਆ, ਤੇ ਹੁਣ ਕੋਸ਼ਿਸ਼ ਵੀ ਇਹੀ ਹੈ ਕਿ ਇਹਨਾਂ ਦੇ ਅੱਗੋਂ ਬੀਜ ਸੰਭਾਲੀਏ। ਤੇ ਜਦੋਂ ਬੀਜ ਬਣਨ ਤੇ ਆ ਗਏ ਤਾਂ ਬੀਜ ਬਹੁਤ ਸਾਰੇ ਹੀ ਸਾਨੂੰ ਇੱਥੋਂ ਮਿਲ ਜਾਣੇ ਆ। ਨੋ ਡਾਊਟ ਇਹ ਰਹਿਣੇ ਪਰਪਲ ਕਲਰ ਦੇ ਹੀ ਆ ਸਾਰੇ, ਪਰ ਕੋਈ ਨਹੀਂ, ਇਕੱਠੇ ਕਰਕੇ ਵੰਡ ਦਾਂਗੇ। ਪਿਟੂਨੀਆ ਦੇ ਬੂਟੇ ਲਗਭਗ ਸਾਰੇ ਇਕੱਠੇ ਹੋਣ ਕਰਕੇ ਨਾ ਕਈ ਵਾਰੀ ਪਤਾ ਵੀ ਨਹੀਂ ਲੱਗਦਾ ਵੀ ਕਿਹੜੇ ਥੱਲੇ ਬੂਟਿਆਂ ਨੂੰ ਪਾਣੀ ਪਿਆ ਜਾਂ ਨਹੀਂ ਪਿਆ, ਕਿਉਂਕਿ ਹੁਣ ਇਹਨਾਂ ਨੂੰ ਅਲੱਗ-ਅਲੱਗ ਨਹੀਂ ਕਰਨਾ, ਕਿਉਂਕਿ ਇਹਨਾਂ ਦੀਆਂ ਜੜ੍ਹਾਂ ਇੱਕ ਦੂਜੇ ਵਿੱਚ ਵੀ ਪਈਆਂ ਹੋਈਆਂ ਜਾਂ ਇੱਕ ਦੂਜੇ ਵਿੱਚ ਵੀ ਬੂਟੇ ਨਾਲ ਰਲੇ ਹੋਏ ਆ। ਸੋ ਇਸ ਕਰਕੇ ਇਹਨਾਂ ਨੂੰ ਇਸ ਸੱਚ ਹੀ ਇੱਥੇ ਹੀ ਰਹਿਣ ਦੇਵਾਂਗੇ ਜਿਵੇਂ, ਕਿਉਂਕਿ ਬਹੁਤ ਸਾਰਿਆਂ ਦੇ ਹੁਣ ਸੀਡ ਪੋਟ ਬਣਨੇ ਸ਼ੁਰੂ ਹੋ ਚੁੱਕੇ ਹੋਏ ਨੇ। ਜਿੰਨਾ ਪਾਣੀ ਪਾਇਆ ਥੋੜਾ ਇਹਨਾਂ ਵਿੱਚ ਪਾਣੀ ਥੱਲੇ ਤੱਕ ਰੂਟਸ ਤੱਕ ਚਲੇ ਜਾਏ, ਦੂਜੀ ਵਾਰੀ ਫੇਰ ਦੋਹਰੀ ਵਾਰੀ ਪਾਣੀ ਪਾ ਦਾਂਗੇ। ਉਨੀ ਦੇਰ ਬਾਕੀਆਂ ਨੂੰ ਪਾਣੀ ਪਾ ਦਿੰਦੇ ਹਾਂ। ਇਹ ਪੈਂਜ਼ੀ ਹੈ, ਇਹ ਵੀ ਪੈਕਟਾਂ 'ਚ ਹੀ ਲਗਾਈ ਹੋਈ ਹੈ। ਥੱਲੇ ਕੋਈ ਖਾਸ ਵੱਡੇ ਗਮਲੇ ਨਹੀਂ ਹੈਗੇ, ਪੈਕਟਾਂ 'ਚ ਲੱਗੀ ਹੋਈ ਹੈ। ਸੋ ਪੈਕਟਾਂ 'ਚ ਲੱਗੇ ਹੋਣ ਕਰਕੇ ਸਰਦੀਆਂ ਵਿੱਚ ਤਾਂ ਬੜੇ ਵਧੀਆ ਇਹਨਾਂ ਨੂੰ ਪਾਣੀ ਦੀ ਜੋ ਖੁਰਾਕ ਹੈ ਉਹ ਲਗਭਗ ਇਹਨਾਂ 'ਚ ਪੂਰੀ ਹੋ ਜਾਂਦੀ ਹੈ, ਪਰ ਹੁਣ ਮੌਸਮ ਦੇ ਬਦਲਣ ਕਰਕੇ ਇਹਨਾਂ ਦੀ ਖੁਰਾਕ, ਇਹਨਾਂ ਦੇ ਲਈ ਜੋ ਮੋਇਸਚਰ ਪਾਣੀ ਦੀ ਰਿਕੁਆਇਰਮੈਂਟ ਹੈ, ਉਹ ਇਹਨਾਂ 'ਚ ਪੂਰੀ ਨਹੀਂ ਹੋ ਪਾ ਰਹੀ। ਸੋ ਇਸ ਕਰਕੇ ਦੁਬਾਰਾ ਦੁਬਾਰਾ ਪਾਣੀ ਵੀ ਪਾਉਣਾ ਪੈਂਦਾ ਇਹਨਾਂ ਨੂੰ। ਇਸ ਡਰਮਾਂ ਵਿੱਚ ਪਹਿਲਾਂ ਵੀ ਮੈਰੀਗੋਲਡ ਤੇ ਕੈਲੰਡੂਲਾ ਲੱਗਾ ਸੀ, ਮੈਰੀਗੋਲਡ ਤੇ ਕੈਲੰਡੂਲਾ ਹੀ ਲੱਗਾ ਸੀ, ਬਟ ਉਹ ਹੁਣ ਜਿਹੜੇ ਬੀਜ ਰੱਖਣੇ ਆ ਉਹਨਾਂ ਦੇ ਸਿਰਫ ਅਸੀਂ ਬੂਟੇ ਦੇ ਵਿੱਚ ਰੱਖੇ ਹੋਏ ਆ, ਬਾਕੀ ਲਗਭਗ ਪੁੱਟਤੇ ਆ। ਤੇ ਇਹ ਕੁਛ ਦੁਬਾਰਾ ਮੈਰੀਗੋਲਡ ਦੇ ਹੀ ਬੂਟੇ ਲੱਗੇ ਹੋਏ ਨੇ, ਕਿਉਂਕਿ ਕੁਛ ਪਨੀਰੀ ਫੇਰ ਦੁਬਾਰਾ ਤੋਂ ਬਣ ਗਈ ਸੀ, ਮਗਰੋਂ ਲਾਏ ਸੀ ਉਹਨਾਂ ਦੇ ਬੀਜ, ਤੇ ਇਹ ਫੇਰ ਤੋਂ ਇਹਨਾਂ ਵਿੱਚ ਰੀਟ੍ਰਾਂਸਪਲਾਂਟ ਕਰਤੇ। ਔਰ ਇਹ ਵੀ ਦੇਖੋ ਕਿ ਥੱਲੇ ਜਿਹੜੇ ਕੈਲੰਡੂਲਾ ਦੇ ਬੀਜ ਡਿੱਗੇ ਹੋਏ ਸੀ ਜਾਂ ਵਿੱਚੋਂ ਪੁੱਟਣ ਲੱਗਿਆ ਡਿੱਗ ਗਏ ਜਾਂ ਕੁਛ, ਉਹ ਵੀ ਦੁਬਾਰਾ ਉੱਗ ਪਏ ਨੇ ਵਿੱਚੋਂ। ਸੋ ਇਹ ਖਾਲੀ ਰਹਿਣੇ ਨੇ ਡਰਮ ਫਿਲਹਾਲ, ਤੇ ਜੇ ਉੱਗ ਗਏ ਨੇ ਚਲੋ ਵਧੀਆ, ਜਿੰਨਾ ਚਿਰ ਚੱਲਦੇ ਆ ਚੱਲਣ ਦਿੰਦੇ ਆ। ਇਹਨਾਂ ਦੀ ਵੈਸੇ ਪਿੰਚਿੰਗ ਕਰ ਦਿੱਤੀ ਗਈ ਸੀ, ਹੁਣ ਫਿਰ ਤੋਂ ਪਿੰਚਿੰਗ ਕਰ ਦਿੰਦੇ ਆ। ਜਿੰਨੇ ਜਿੰਨੇ ਇਹਨਾਂ ਦੇ ਬਡਸ ਲੱਗੇ ਹੋਏ ਨੇ ਉਹਨਾਂ ਦੀ ਪਿੰਚਿੰਗ ਕਰ ਦਿੰਦੇ ਆ, ਤਾਂ ਜੋ ਕਿ ਜਿੰਨਾ ਚਿਰ ਹੋ ਸਕਦਾ ਇਹ ਆਪਣੀ ਥੱਲਿਓਂ ਜੜ ਮੋਟੀ ਕਰਕੇ ਤੇ ਉਸ ਤੋਂ ਬਾਅਦ ਫਲਾਰਿੰਗ ਤੇ ਆ ਜਾਣ। ਕਿਉਂਕਿ ਇਹ ਮੈਰੀਗੋਲਡ ਲਗਭਗ ਮਾਰਚ ਅਪ੍ਰੈਲ ਦਾ ਮਹੀਨਾ, ਅਪ੍ਰੈਲ ਦਾ ਮਹੀਨਾ ਚੱਲ ਹੀ ਜਾਣਾ, ਤੇ ਉਦੋਂ ਤੱਕ ਇਹਨਾਂ ਦੀ ਵਧੀਆ ਗਰੋਥ ਹੋ ਜਾਣੀ ਹੈ। ਸੋ ਇਸ ਤਰੀਕੇ ਨਾਲ ਇਹਨਾਂ ਦੀ ਪਿੰਚਿੰਗ ਕਰਤੀ ਹੈ, ਉੱਪਰੋਂ ਲੱਗੇ ਹੋਏ ਬਡਸ ਤੋੜਤੇ ਆ। ਇਹਨਾਂ ਡਰਮਾਂ ਦੀ ਡਿਊਰੇਬਿਲਿਟੀ ਬਹੁਤ ਹੈ, ਵਧੀਆ ਬੂਟੇ ਲੱਗ ਜਾਂਦੇ ਨੇ ਇਹਨਾਂ ਵਿੱਚ। ਤੇ ਇਹਨਾਂ ਦੇ ਵਿੱਚ ਇਹ ਹੈ ਕਿ ਡੈਪਥ ਵੀ ਵਧੀਆ ਮਿਲ ਜਾਂਦੀ, ਡੂੰਘਿਆਈ ਕਾਫੀ ਹੋ ਜਾਂਦੀ ਹੈ ਇਹਨਾਂ ਦੀ। ਜਿਵੇਂ ਕਿ ਮੈਰੀਗੋਲਡ ਤੇ ਕੈਲੰਡੂਲਾ ਦੇ ਜੜ ਕਾਫੀ ਥੱਲੇ ਤੱਕ ਚੱਲ ਜਾਂਦੀ ਹੈ, ਪਰ ਉਹਦੇ ਲਈ ਬਹੁਤ ਸਫੀਸ਼ੀਐਂਟ ਹੈ ਇਹਨਾਂ ਦੀ ਡੂੰਘਿਆਈ ਮਿਲ ਜਾਂਦੀ ਹੈ ਇਹਨਾਂ ਡਰਮਾਂ 'ਚ। ਇਹਨਾਂ ਦੀ ਇੱਕ ਦੋ ਵਾਰੀ ਪਿੰਚਿੰਗ ਜਿਹੜੀ ਆ ਉਹ ਪਹਿਲਾਂ ਕਰ ਦਿੱਤੀ ਗਈ ਹੈ, ਤੇ ਹੁਣ ਵੀ ਜਿਵੇਂ ਜਿਵੇਂ ਜਿੱਥੇ ਜਿੱਥੇ ਬਡਿੰਗ ਆ ਰਹੇ ਆ ਮੈਂ ਉੱਥੋਂ ਤੋੜੀ ਜਾ ਰਿਹਾ ਉਹਨਾਂ ਦੇ ਬਡਿੰਗ। ਲੱਗਦਾ ਤੇ ਇਹ ਮਾੜਾ ਹੈ ਕਿ ਅਸੀਂ ਇਹਨੂੰ ਤੋੜੀ ਜਾ ਰਹੇ ਹਾਂ ਉੱਪਰੋਂ, ਪਰ ਜੇਕਰ ਤੋੜਾਂਗੇ ਨਹੀਂ ਤੇ ਗਰਮੀ ਦਾ ਮੌਸਮ ਆ, ਇੱਕ ਦੋ ਫੁੱਲ ਆਣ ਕੇ ਤੇ ਖਤਮ ਹੋ ਜਾਣੇ, ਫਿਰ ਇਹਨਾਂ ਦੇ ਲਈ ਇਹ ਇੱਥੇ ਹੀ ਖਤਮ ਹੋ ਜਾਣੀ, ਸਮਾਪਤੀ ਹੋ ਜਾਣੀ ਲਾਈਫ ਟਾਈਮ ਇਹਨਾਂ ਦਾ। ਤੇ ਜੇਕਰ ਥੋੜ੍ਹੇ ਜਿਹੇ ਵੱਧ ਫੁੱਲ ਲੈਣੇ ਆ ਤੇ ਉੱਪਰੋਂ ਉੱਪਰੋਂ ਪਿੰਚਿੰਗ ਕਰ ਦਿਓ, ਤੇ ਉਹਦੇ ਨਾਲ ਇਹ ਹੋਏਗਾ ਕਿ ਜ਼ਿਆਦਾ ਬੂਟਾ ਭਾਰਾ ਹੋ ਜਾਏਗਾ। ਹੁਣ ਇਹਦੇ ਡਰਮ ਵਿੱਚ ਪਾਣੀ ਲੱਗ ਲੈਣ ਦਿੰਦੇ ਆ, ਪਾਣੀ ਲੱਗ ਰਿਹਾ ਤੇ ਮੈਂ ਤੁਹਾਨੂੰ ਬਾਕੀ ਦਿਖਾਉਣਾ ਅੰਦਰ।
ਜਿੱਥੇ ਇਹ ਬਸ਼ੰਬਰੀ ਦੇ ਬੂਟੇ ਲਗਾਏ ਹੋਏ ਨੇ, ਇਹਨਾਂ ਦੇ ਬੀਜ ਵੀ ਇਸ ਵੇਲੇ ਤਿਆਰ ਹੋ ਰਹੇ ਨੇ। ਸੋ ਇਹਨਾਂ ਨੂੰ ਚਾਹੇ ਪਾਣੀ ਆਫਰ ਕਰੋ ਜਾਂ ਨਾ ਕਰੋ, ਇਹ ਹੁਣ ਸੁੱਕਣ ਤੇ ਆ ਗਏ ਨੇ, ਇਹਨਾਂ ਨੂੰ ਪਾਣੀ ਨਹੀਂ ਵੀ ਪਵੇਗਾ ਤਾਂ ਵੀ ਕੋਈ ਚੱਕਰ ਨਹੀਂ ਹੈ। ਤੇ ਇੱਧਰ ਡੇਲੀਆ ਦੇ ਬੂਟੇ ਆ ਦੇਖੋ, ਪਾਣੀ ਨਾ ਮਿਲਣ ਕਰਕੇ ਕਿਵੇਂ ਇਹਨਾਂ ਦੇ ਬਿਲਕੁਲ ਦੇਖੋ ਇਸ ਵੇਲੇ ਪੂਰੇ ਮਿੱਟੀ ਟਾਈਟ ਹੋਈ ਹੋਈ ਇਹਨਾਂ ਦੀ। ਤੇ ਇਸ ਸਾਈਡ ਤੇ ਜਿਹੜੇ ਕੋਚੀਆ ਦੇ ਲਗਾਏ ਸੀ ਬੂਟੇ, ਉਹਨਾਂ ਨੂੰ ਵੀ ਪਾਣੀ ਪੈਣ ਵਾਲਾ। ਡਾਇੰਥਸ ਹੈ, ਕਾਫੀ ਘਣਾ ਹੋ ਚੁੱਕਾ, ਕਾਫੀ ਬਲਕ ਵਿੱਚ ਲੱਗੇ ਹੋਏ ਨੇ, ਇਹਨਾਂ ਨੂੰ ਵੀ ਥੋੜਾ ਅਲੱਗ-ਅਲੱਗ ਕਰਕੇ ਇਹਨਾਂ 'ਚ ਪਾਣੀ ਪਾਉਣਾ। ਇਹ ਸਾਲਵੀਆ, ਇਹਦੇ ਵਿੱਚ ਪਾਣੀ ਹੁਣ ਪੈਣਾ ਵਾ, ਕਿਉਂਕਿ ਆ ਦੇਖੋ ਕਿਵੇਂ ਸਾਰੇ ਬੂਟੇ ਦੇ ਹਾਲਤ ਕਿੰਨੀ ਨਾਜ਼ੁਕ ਹੋ ਚੁੱਕੀ ਹੋਈ ਹੈ। ਇਸੇ ਤਰੀਕੇ ਨਾਲ ਇੱਧਰ ਗਜੀਨੀਆਂ ਵੀ ਹੈ, ਸਾਰੇ ਦੇ ਸਾਰੇ ਬੂਟੇ ਇਸ ਵੇਲੇ ਬਿਲਕੁਲ ਥੱਲੇ ਵੱਲ ਨੂੰ ਡਿੱਗੇ ਹੋਏ ਆ। ਸੋ ਹੁਣ ਇਹਨਾਂ ਨੂੰ ਨਾਲ ਨਾਲ ਪਾਣੀ ਪਾਉਂਦੇ ਆ। ਤੇ ਸਾਢੇ ਪੰਜ ਵਜੇ ਸ਼ੁਰੂ ਕੀਤਾ ਸੀ ਪਾਣੀ ਲਾਉਣਾ ਤੇ ਲਗਭਗ ਛੇ ਵੱਜ ਕੇ ਤੇ ਸੱਤ ਮਿੰਟ ਹੋ ਚੁੱਕੇ ਹੋਏ ਆ, ਤੇ ਅਜੇ ਪਾਣੀ ਅੱਧਿਆਂ ਨੂੰ ਨਹੀਂ ਲੱਗਾ, ਅਜੇ ਪਰਮਾਨੈਂਟ ਬੂਟਿਆਂ ਨੂੰ ਪਾਣੀ ਲਾਉਣਾ। ਸਾਢੇ ਛੇ ਸਾਢੇ ਛੇ ਦਾ ਟਾਈਮ ਹੋ ਚੁੱਕਾ ਤੇ ਲਗਭਗ ਇੱਕ ਘੰਟੇ ਦੇ ਵਿੱਚ ਹੁਣ ਸਾਰਾ ਇਹਨਾਂ ਨੂੰ ਪਾਣੀ ਨਾਲ ਰਜਾਇਆ ਗਿਆ ਇੱਕ ਤਰੀਕੇ ਨਾਲ। ਆਪਣੇ ਵੱਲੋਂ ਤੇ ਪੂਰੀ ਕੋਸ਼ਿਸ਼ ਕੀਤੀ ਵੀ ਸਾਰਿਆਂ ਨੂੰ ਪਾਣੀ ਨਾਲ ਪੂਰਾ ਰਜਾ ਦਿੱਤਾ ਜਾਏ, ਤੇ ਇਹ ਹੁਣ ਪਾਣੀ ਨਾਲ ਸਾਰੇ ਰੱਜ ਚੁੱਕੇ ਨੇ। ਤੇ ਉਧਰ ਜਿਹੜੇ ਮੇਰੇ ਪਰਮਾਨੈਂਟ plants ਵੀ ਹੈਗੇ ਸੀ, ਪਰਮਾਨੈਂਟ ਬੂਟੇ ਜਿਹੜੇ ਹੈਗੇ ਸੀ, ਉਹਨਾਂ ਨੂੰ ਵੀ ਪੂਰੀ ਤਰ੍ਹਾਂ ਨਾਲ ਪਾਣੀ ਨਾਲ ਭਰ ਦਿੱਤਾ ਗਿਆ। ਜਿਹੜੇ ਰੀਪੋਟ ਕਰਨ ਵਾਲੇ ਸੀ, ਉਹਨਾਂ ਨੂੰ ਮੈਂ ਹੁਣ ਰੀਪੋਟ ਨਹੀਂ ਕਰ ਰਿਹਾ ਕਿਉਂਕਿ ਟਾਈਮ ਹੁਣ ਕਾਫੀ ਹੋ ਗਿਆ, ਹੁਣ ਥੱਕ ਗਿਆ, ਦਿਲ ਨਹੀਂ ਕਰ ਰਿਹਾ। ਤੇ ਇੱਧਰ ਡਵਾਰਫ ਵੈਰਾਈਟੀ ਦੇ ਹੈਗੇ ਸੀ ਜਿਹੜੇ ਸਨੇਕ ਪਲਾਂਟ, ਬਾਹਰ ਧੁੱਪੇ ਪਏ ਸੀ, ਉਹਨਾਂ ਨੂੰ ਇੱਧਰ ਲਿਆ ਕੇ ਥੋੜਾ ਨੈਟ ਦੀ ਸ਼ੇਡ ਵਿੱਚ ਰੱਖਿਆ ਤੇ ਦੋ ਨੂੰ ਥੱਲੇ ਰੱਖਤਾ, ਤਾਂ ਜੋ ਦੇਖਦੇ ਹਾਂ ਕਿ ਕਿੱਦਾਂ ਦਾ ਰਿਜ਼ਲਟ ਮਿਲਦਾ। ਤੇ ਇਹ ਹੁਣ ਆਪਣਾ ਸਾਰਾ ਰੋਟੀ ਪਾਣੀ ਖਾ ਚੁੱਕੇ ਹੋਏ ਨੇ। ਇਹ ਹੈ ਜੀ ਅੰਦਰੋਂ ਸਾਰਾ ਇਹਨਾਂ ਦਾ। ਹੁਣ ਅੱਜ ਇੱਥੇ ਵੀ ਜਿਹੜਾ ਪਾਇਆ ਹੋਇਆ ਸੀ, ਦਰੀ ਪਾਈ ਹੋਈ ਸੀ, ਉਹ ਵੀ ਲਾਹ ਦਿੱਤੀ ਗਈ ਹੈ। ਤੇ ਉੱਪਰ ਇਸ ਵੇਲੇ ਸਾਰੇ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਬੈਠੇ ਹੋ ਕਿ ਰੋਟੀ ਇਹਨਾਂ ਨੇ ਖਾ ਲਈ ਹੈ, ਦਾਣਾ ਇਹਨਾਂ ਨੇ ਖਾ ਲਿਆ। ਤੇ ਹੁਣ ਇਹ ਇਨਸਾਨਾਂ ਵਾਂਗੂ ਨਹੀਂ ਲੇਟ ਹੁੰਦੇ, ਆਪਣੇ ਟਾਈਮ ਨਾਲ ਸੌਂ ਸੌ ਜਾਂਦੇ। ਤੇ ਇਹ ਜਿਹੜੇ ਬੱਜੀ ਸੀ, ਇਹ ਨਿਕਲੇ ਹੋਏ ਸੀ, ਛੋਟੇ ਬੱਚੇ ਸੀ ਇਹਨਾਂ ਦੇ, ਉਹ ਮੈਂ ਬਾਹਰ ਕੱਢਤੇ ਨੇ। ਤੇ ਇਹ ਸੀ ਅੱਜ ਤੱਕ ਦੀ ਸਾਰੀ ਅਪਡੇਟ। I hope ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇਕਰ ਮੇਰੇ ਥੋੜੇ ਥੋੜੇ ਐਫਰਟਸ ਵੀ ਤੁਹਾਨੂੰ ਚੰਗੇ ਲੱਗਦੇ ਨੇ ਤਾਂ ਕਾਈਂਡਲੀ ਇਸ ਵੀਡੀਓ ਨੂੰ like ਕਰਿਓ, ਮੇਰੇ ਨਾਲ ਬਣੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ, ਔਰ ਜੇਕਰ ਤੁਹਾਡੀ ਕੋਈ ਕੁਏਰੀ ਹੈ, ਕੋਈ ਰਾਏ ਹੈ, ਤਾਂ ਮੈਨੂੰ ਜ਼ਰੂਰ ਕਮੈਂਟ ਵਿੱਚ ਦੱਸਿਓ। ਤੇ ਫਿਰ ਨੈਕਸਟ ਵੀਡੀਓ 'ਚ ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ, thank you.